ਪਹਿਲੀ ਵਾਰ ਐਗਰੀਕਲਚਰ ਇੰਡਸਟਰੀ ਦੇ ਵਿੱਚ ਆਹ ਕੰਮ ਹੋਇਆ। ਦੇਖੋ, ਪੂਰੀ ਦੀ ਪੂਰੀ ਵਰਕਸ਼ਾਪ ਗੱਡੀ ਦੇ
ਅੱਛਾ
ਵਰਕਸ਼ਾਪ ਖੇਤਾਂ 'ਚ ਜਾਓ।
ਵਿੱਚ ਆ।
ਅੱਛਾ, ਹਾਂ, ਇਹ ਤਾਂ ਮੈਂ ਪਹਿਲੀ ਵਾਰ ਦੇਖਿਆ। ਖਰਾਦ ਖਰੂਦ ਸਾਰਾ ਕੁਝ ਵਿੱਚ ਹੀ ਆ ਹਨਾ?
ਖਰਾਦ ਜਨਰੇਟਰ ਆ ਜੀ, ਵੈਲਡਿੰਗ ਸੈੱਟ
ਕਾਰ ਹੈ ਜੀ, ਡਰਿਲ ਹੈ, ਜਨਰੇਟਰ ਹੈ, ਸਭ ਕੁਝ।
ਅੱਛਾ।
ਤੇ ਆਹ ਡਰਿੱਲ ਆ।
ਗ੍ਰਾਈਂਡਰ।
ਜੇ ਬਾਈ ਚਾਂਸ ਕੋਈ ਇਹੋ ਜਿਹਾ ਸਮਾਨ ਟੁੱਟ ਗਿਆ ਵੀ ਆਪਾਂ ਨੂੰ ਹੈਗਾ ਨਹੀਂ ਆਪਣੇ ਕੋਲੇ, ਜਾਂ ਕੁਛ ਇਦਾਂ ਦਾ ਕੰਮ ਕਰਨਾ, ਇਹ 'ਚ ਗੰਨ ਵੀ ਹੈ, ਜੇ ਤੁਸੀਂ ਏਅਰ ਜਲਦੀ ਕੰਮ।
ਹੂੰ ਹੂੰ ਪੂਰੀ ਵਰਕਸ਼ਾਪ ਹੀ ਹੈ।
ਪੂਰੀ ਵਰਕਸ਼ਾਪ ਆ ਜੀ, ਸਾਰਾ ਕੁਝ ਅਵੇਲੇਬਲ ਹੈ ਇਹ 'ਚ।
ਹੂੰ
ਨਾ ਨਾ,
ਨਾ, ਮਿਸਤਰੀ ਦੀ ਤਾਂ ਲੋੜ ਹੀ ਨਾ ਪਵੇ, ਸਾਰਾ ਕੁਝ ਅੰਦਰ ਹੈ।
ਨਹੀਂ, ਸਾਰਾ ਸਿਸਟਮ ਇਹ ਤੂੰ ਦੇਖ ਤੁਸੀਂ ਵਿੱਚ ਜਨਰੇਟਰ ਤੋਂ ਲੈ ਕੇ ਸਾਰੀਆਂ A to Z ਚੀਜ਼ਾਂ ਵਿੱਚ ਨੇ।
ਹਾਂ, ਹਵਾ ਵੀ ਆ ਵੀ ਜਲਦੀ ਕੰਮ ਕਰਨਾ ਆਪਾਂ, ਨਟ ਖੋਲਣੇ ਆ ਵੀ ਟਾਈਮ ਲੱਗੂ ਚਾਬੀ ਪਾਣੇ ਨਾਲ,
ਹੂੰ
ਕੁਛ ਇਹਦੇ ਅੰਦਰ ਸਫਾਈ ਜ਼ਿਆਦਾ ਕਰਨੀ ਪੈਂਦੀ ਹੈ।
ਸਟਾਰਟ ਕਰੋ।
ਅੱਛਾ, ਇਧਰੋਂ ਬੈਣ ਹੈ ਪੂਰੀ।
ਹਾਂ, ਇਧਰੋਂ ਸਾਰੀ ਵੈਨ ਆ ਜੀ ਇਹ। ਇਹ ਆਪਾਂ ਪੂਰੇ ਪੰਜਾਬ 'ਚ ਬਾਰਾਂ ਵੈਨਾਂ ਦੇ ਰਹੇ ਹਾਂ, ਪੂਰੇ ਪੰਜਾਬ ਦੇ ਵਿੱਚ ਕਵਰ ਕਰ।
ਅੱਛਾ, ਪੂਰੇ ਪੰਜਾਬ।
ਬਾਕੀ ਜਿਹੜੀ ਸਰਵਿਸ ਵਾਲੀ ਟੀਮਾਂ ਉਹ ਅਲੱਗ ਨੇ ਜੀ।
ਓਕੇ।
ਉਹ ਤੁਹਾਨੂੰ ਦੱਸਿਆ ਵੀ ਦੋ ਬਿੱਲਰਾਂ ਤੇ ਇੱਕ ਟੀਮ, ਤੇ ਬਾਕੀ ਸਾਡੇ ਜਿੱਥੇ ਡੀਲਰ ਨੇ ਚਾਰ ਤੋਂ ਪੰਜ ਟੀਮਾਂ ਉੱਥੇ।
ਹਾਂ। ਅੱਛਾ।
ਇਹ ਵੈਸੇ ਘੁੰਮਣਗੀਆਂ ਜੇ ਕੋਈ ਲੋੜ ਪੈਂਦੀ ਆਪਾਂ ਨੂੰ ਕਿਸੇ ਪਾਸੇ ਦੀ।
ਠੀਕ ਹੈ। ਠੀਕ ਹੈ।
ਇਹ ਬਾਰਾਂ ਵੈਨਾਂ ਆਪਾਂ ਪੂਰੇ ਪੰਜਾਬ 'ਚ ਦੇ ਰਹੇ ਹਾਂ ਜੀ।
ਠੀਕ ਹੈ ਜੀ।
ਮਤਲਬ ਇਹ ਚੀਜ਼ਾਂ ਅਸੀਂ ਫਾਰਮਰ ਦੇ ਜਿਹੜੇ ਸਾਡੇ ਓਨਰ ਨੇ, ਉਹਨਾਂ ਦੀ ਸੋਚ ਆ ਵੀ ਯਾਰ ਫਾਰਮਰ ਤੰਗ ਨਾ ਹੋ ਜਾਏ।
ਹੂੰ।